ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ ਉਹ ADC ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ, ਉਸ ਤੋਂ ਬਾਅਦ ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ।
ਨਹੀਂ ਬਾਈ, ਇੱਥੇ ਆਉਣ।
ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ? ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹੁਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਰਿਹਾ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ADC ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ। ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ। ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਇਹਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ। ਆਹ ਸਹਿਮਤੀ ਹੈ, ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ?
ਆਪਣੀ ਇਹ ਗੱਲ ਕਲੀਅਰ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ADC ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਲਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ADC ਸਾਹਿਬ।
ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੋ ਵੀ ਕਮਿਟਮੈਂਟ ਕਰੋ, ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉੱਥੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ, ਉਹ ਜਦੋਂ ਸਾਨੂੰ ਮੈਨੂੰ ਅਰੈਸਟ ਕੀਤਾ ਗਿਆ, ਜਿਹੜੇ ਨਾਲ ਜਿਹੜੇ ਬੰਦੇ ਸੀ ਉਹਨਾਂ ਦਾ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉਹ ਤੇ ਦੂਜੀਆਂ ਵੀ ਚੀਜ਼ਾਂ ਗਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ ਆ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਜੋ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ
ਨੇ ਕਾਬੂ ਕਰਨੇ ਪੈਂਦੇ ਆ, ਇਹ ਜੋਸ਼ੀਲੀ ਕੌਮ ਹੈ। ਅੱਛਾ, ADC ਸਾਹਿਬ ਆ ਗੱਲਾਂ ਤੁਹਾਨੂੰ ਦੱਸ ਦੇਣਗੇ। ਆਪਾਂ ਲੱਖੇ ਨਾਲ ਹੁਣੇ ਗੱਲ ਕਰਾਂਗੇ, ਸਾਰੇ ਬੰਦੇ ਬਾਕੀਆਂ ਦੀ ਵੀ ਗਰੰਟੀ ਇਹ ਪੁੱਛ ਲਓ, ਜਿਵੇਂ ਸੁੱਖ ਜਗਰਾਓ ਆ ਮੁੰਡਾ ਜਗਰਾਓ, ਸਾਡੇ ਰਾਜਸਥਾਨ ਵਾਲੇ ਬਠਿੰਡੇ ਚ ਨੇ, ਸਾਰਿਆਂ ਨੂੰ ਪੁੱਛ ਲਓ ਤੇ ਸਾਰਿਆਂ ਨੂੰ ਕਰ ਦੇਣਗੇ, ਸਾਰਿਆਂ ਨੂੰ ਪੁੱਛ ਲਓ ਜੇ।
ਹੁਣੇ ਕਰਾਂਗੇ ਜੀ।
ਔਰ ਲੱਖੇ ਨੂੰ ਪੁੱਛਾਂਗੇ ਉਹ ਕਿੱਥੇ ਆ, ਜੇ ਤਾਂ ਉਹ ਨੇੜੇ ਆ ਤਾਂ ਉਹ ਆ ਜਾਊਗਾ, ਜੇ ਮੰਨ ਲਓ ਦੂਰ ਆ ਤਾਂ ਆਪਾਂ ਆਹ ਖੋਲ ਕੇ ਇੱਥੇ ਪਰੇ ਹੋ ਕੇ ਬਹਿ ਜਾਂਗੇ ਔਰ ਉਹਦੇ ਆਫਿਸ ਤੇ ਜਾਵਾਂਗੇ।
ਮੁੜ ਕੇ ਘੇਰਿਆ ਵਾ ਜਾਵੇ ਉਹਨੂੰ।
ਠੀਕ ਹੈ, ਹੁਣ ਮੈਂ ADC ਸਾਹਿਬ ਨੂੰ ਦਿੰਦਾ, ਜ਼ਰਾ ਉਹਨਾਂ ਦੀ ਲਾਈਨ ਅੱਗੇ ਆ ਲਾਈਟ।
ਠੀਕ ਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਰੇ ਧਿਆਨ ਨਾਲ ਸੁਣ ਲਓ। ਇਹ ਆਪਣੇ CTP ਜਿਹੜੇ ਹੈਗੇ ਆ, ਜਿਹੜੇ ਜਿੱਥੇ ਸੀਵਰੇਜ ਇਹਨਾਂ ਦਾ CTP ਹੁੰਦੇ ਆ, ਜਿੱਥੇ ਵੇਸਟੇਜ ਵਾਟਰ ਇੰਡਸਟਰੀ ਦਾ ਜਿਹੜਾ ਠੀਕ ਹੁੰਦਾ, ਉਹ ਤਿੰਨ ਨੇ, ਇੱਕ 50 MLD, ਇੱਕ 40, ਇੱਕ 15। ਜਿਹੜੇ ਦੋ ਹੈਗੇ ਨੇ ਤੇ ਤਿੰਨਾਂ ਦੇ ਖਿਲਾਫ PPCB ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ NGT ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ। ਜਿਹੜਾ 15 MLD ਦਾ ਆ, ਉਹਨੇ ਇੱਕ ਆਪਣੀ ਐਪਲੀਕੇਸ਼ਨ ਦੁਬਾਰਾ ਪਾਈ ਹੈ PPC ਕੋਲੇ। ਚੇਅਰਮੈਨ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਦੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਆਰਡਰ ਕੀਤੇ ਆ, ਮੇਰੇ ਕੋਲ ਉਹਦੀ ਐਪਲੀਕੇਸ਼ਨ ਪੈਂਡਿੰਗ ਹੈ। ਸੋ ਅਸੀਂ ਜੋ ਫੈਸਲਾ ਕੀਤਾ, ਉਹਨਾਂ ਦੇ ਨਾਲ ਸਲਾਹ ਕਰਕੇ PPCB ਨੂੰ ਜਿਹੜਾ 15 MLD ਹੈ, ਇੱਕ ਜਿਹੜਾ ਸੈਂਟਰ ਜਿਹੜਾ ਕਿਹਾ ਹੈਗਾ, ਉਹਨੂੰ ਕੰਪਲਾਈਂਸ ਦੇ ਲਈ 2 ਦਿਨ ਮੰਗੇ ਆ। ਉਹ ਆਰਡਰ ਦੀ ਕੰਪਲਾਈਂਸ ਅਸੀਂ 2 ਦਿਨ ਚ ਕਰਾਂਗੇ। ਉਹ ਉਹਦੇ ਵਿੱਚ ਹਾਂ, ਕੰਪਲਾਈਂਸ ਦਾ ਮਤਲਬ ਕਿ ਆਰਡਰ ਜਿਹੜਾ ਹੈਗਾ ਆ ਚੇਅਰਮੈਨ ਦਾ, ਉਹਨੂੰ ਬੰਦ ਕਰਨ ਦਾ ਹੀ ਹੈ। ਮੈਂ ਉਹ ਆਰਡਰ ਦੀ ਕੰਪਲਾਈਂਸ ਦੀ ਗੱਲ ਕਰਦਾ, ਕਿਉਂਕਿ ਮੈਂ ਰਿਕਾਰਡ ਤੇ ਬੋਲ ਰਿਹਾ, ਇਸ ਕਰਕੇ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ। ਸੋ ਉਹ ਆਰਡਰ ਦੀ ਕੰਪਲਾਈਂਸ 2 ਦਿਨ ਮੰਗੇ ਪੀਪੀਸੀਬੀ ਨੇ, ਉਹਨਾਂ ਨੂੰ ਅਸੀਂ 2 ਦਿਨ ਦਿੱਤੇ ਆ ਕਿ ਉਹ 2 ਦਿਨ ਦੇ ਵਿੱਚ ਜਿਹੜੀ ਕੰਪਲਾਈਂਸ ਕਰਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਬੋਲੋ, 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 ਬੋਲੋ।
ਉਹ ਭਾਈ, ਲਾਈਟਾਂ ਜਗਵਾਓ ਪਹਿਲਾਂ ਇਹਨਾਂ ਤੋਂ।
ਪਿੱਛੇ ਬੜੇ ਜਣੇ ਕਹਿ ਰਹੇ ਜੀ, ਇਹ ਜੋ ਤੁਸੀਂ ਕਿਹਾ ਮਿੱਟੀ ਵਰਗਾ ਹੀ ਹੈ ਨਾ, ਕੋਈ ਮਿੱਟੀ ਨਾਲੋਂ ਘੱਟ ਨਹੀਂ।
ਬਾਈ, ਇਹਦਾ ਮੂੰਹ।
ਚਲੋ ਜੀ, ਇਹਨੂੰ ਮਿੱਟੀ ਦੇ ਬਰਾਬਰ ਮੰਨ ਲਈਏ ਅਸੀਂ ਜੋ ਇਹਨਾਂ ਨੇ ਕਿਹਾ। ਇਹਨੂੰ ਮਿੱਟੀ ਦੇ ਬਰਾਬਰ ਮੰਨ ਲਈਏ ਜੋ ਇਹਨਾਂ ਨੇ ਕਿਹਾ।
ਮੇਰੀ ਇੱਕ ਗੱਲ ਸੁਣੋ, ਜੇ ਭੱਜਣਗੇ ਤਾਂ ਸਰਕਾਰ ਦੀ ਬਦਨਾਮੀ ਤੇ ਆਪਾਂ ਫੇਰ ਆ ਜਾਣਾ, ਆਪਾਂ ਕਿਹੜਾ ਪੈਰਿਸ ਰਹਿੰਦੇ ਆ। ਫੇਰ ਆ ਜਾਂਗੇ, ਕੀ ਫਾਇਦਾ, ਫੇਰ ਆ ਜਾਂਗੇ। ਹੁਣ ਐ ਥੋੜੀ ਮੁੱਕਰ ਜਾਣਗੇ ਯਾਰ, ਇਹ ਰਿਸਪੈਕਟੇਬਲ ਲੋਕ ਨੇ, ਆਪਾਂ ਥੋੜਾ ਜਿਹਾ ਆਪਣੇ ਚੋਂ ਹੀ ਨੇ, ਤੇ ਜੇ ਮੁੱਕਰਨਗੇ ਤਾਂ ਫਿਰ ਸਹੀ। ਜੋ ਪੁਲਿਸ ਦੇ ਹੈੱਡ ਨੇ, ਜੋ ਪੁਲਿਸ ਦੇ ਹੈੱਡ ਨੇ, ਆਪਾਂ ਉਹਨਾਂ ਤੋਂ ਉਹ ਤੁਹਾਡੇ ਸਾਹਮਣੇ ਦੱਸ ਵੀ ਦਿੰਦੇ ਨੇ। ਜਿਹੜੇ ਵੀ ਥਾਂ ਤੇ ਮੇਰੀ ਇੱਕ ਬੇਨਤੀ ਮੰਨੋ ਜੀ, ਜਿਵੇਂ ਸਾਰੀ ਸੰਗਤ ਦਾ ਇੱਕ ਹੈ, ਜੇ ਕਿਸੇ ਬੰਦੇ ਨੇ ਲੋੜ ਤੋਂ ਜ਼ਿਆਦਾ ਜ਼ਿਆਦਤੀ ਕੀਤੀ, ਜਿਵੇਂ ਬਾਪੂ ਜੀ ਹੋਰਾਂ ਨੇ ਕਿਹਾ, ਹਨਾ ਜੀ, ਮੇਰੀ ਇੱਕ ਬੇਨਤੀ ਹੈ, ਜਿਹਨੇ ਵੀ ਲੋੜ ਤੋਂ ਜ਼ਿਆਦਾ ਜ਼ਿਆਦਤੀ ਕੀਤੀ ਹੈ, ਜਿਹਦਾ ਆਰਡਰ ਨਹੀਂ ਸੀ, ਗੱਡੀਆਂ ਭੰਨਣਾ, ਨਾਬਾਲਗਾਂ ਨੂੰ ਫੜਨਾ, ਗਾਲਾਂ ਦੇਣੀਆਂ, ਬਾਪੂ ਜੀ ਵਰਗੇ ਰਿਸਪੈਕਟੇਬਲ ਬੰਦਿਆਂ ਨੂੰ, ਤਾਂ ਉਹਨਾਂ ਤੇ ਸਾਡੀ ਇੱਕ ਸਾਰਿਆਂ ਦੀ ਬੇਨਤੀ ਹੈ ਵਿਭਾਗੀ ਕਾਰਵਾਈ ਕਰੋ।